ਉਹ ਸਗੋਂ ਛੇਤੀ ਹੋ ਜਾਂਦੀ ਹੈ।
ਚਲੋ।
ਮੈਂ ਵੀ ਬਹਿ ਜਾਈਏ ਨਾ ਦੀਦੀ, ਬੜਾ ਟਾਈਮ ਲੱਗ ਜਾਂਦਾ ਈ।
ਲੱਤਾਂ ਬੜੀਆਂ ਪੀੜ ਕਰਦੀਆਂ।
ਤੁਸੀਂ ਕਰਦੇ ਆ?
ਹੋਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਮੈਂ ਮਗਰੋਂ ਚੇਤਾ ਆਉਣਾ, ਪਹਿਲਾਂ ਸਬਜ਼ੀ ਚੀਰ ਲੈਣ ਬੀਬੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਬਜ਼ੀ ਚੀਰਨ ਦੀ ਗੱਲ ਕਰਨ ਡਏ, ਜਦੋਂ ਮੈਂ ਗੰਢਾ ਗੁੰਡਾ ਲੈ ਕੇ ਬਹਿ ਜਾਈਏ ਨਾ ਮੰਜੇ ਤੇ, ਬੜਾ ਟਾਈਮ ਲੱਗ ਜਾਂਦਾ, ਫਿਰ ਬੀਬੀਆਂ ਦੋ ਇਕੱਠੀਆਂ ਹੁੰਦੀਆਂ।
ਆ ਤਾਂਹ ਨੂੰ ਕਰ ਲੈ, ਮੈਨੂੰ ਮਾਰ ਨਾ ਦਵੀਂ। ਪਤਾ ਜੇ ਖਾਲੀ ਵੀ ਚੱਲ ਜਾਂਦੀ ਹੈ, ਕੋਈ ਕਿਸਮਤ ਮਾੜੀ ਹੋਵੇ, ਇਹਦੇ ਵਿੱਚੋਂ ਵੀ ਗੋਲੀ ਪੈਦਾ ਹੋ ਜਾਣੀ, ਪਤਾ ਨਹੀਂ।
ਮੇਰੀ ਸੁਣੋ ਗੱਲ, ਕਿਸਮਤ ਮਾੜੀ ਨਹੀਂ, ਤੁਸੀਂ ਆਪ ਹੁੰਦੇ ਆ ਲੇਟ। ਤੇ ਜਦੋਂ ਮੈਂ ਇੱਕ ਦਿਨ ਲੇਟ ਆਪਾਂ ਆ ਗਏ ਉਦੋਂ।
ਅੰਕਲ ਘਰ ਪਹੁੰਚ ਗਏ ਸੱਦਣਾ ਨੂੰ ਗੱਲ।
ਨਹੀਂ, 5 ਮਿੰਟ ਵੀ ਕੋਈ ਲੇਟ ਹੁੰਦਾ ਯਾਰ, ਉਹ ਗੱਲ ਵੀ 5 ਮਿੰਟ ਨੂੰ ਵੀ ਲੇਟ ਆਖੀ ਜਾਂਦੇ।
ਨਹੀਂ, 5:15 ਹੋ ਗਏ ਨੇ ਮੇਰੇ ਹਿਸਾਬ ਨਾਲ ਜਦੋਂ ਇਹ ਆਏ।
ਨਹੀਂ, ਚਲੋ ਜੇ ਨਹੀਂ, ਜੇ 5 ਮਿੰਟ ਲੇਟ ਹੋ ਨਹੀਂ, ਨਹੀਂ, ਲੇਟ ਹੋ ਗਏ ਕੋਈ।
90 ਮਿੰਟ ਲੇਟ ਆਉਂਦੇ ਜ਼ਿਆਦਾ। 90 ਮਿੰਟ ਲੇਟ ਆਉਂਦੇ ਆ।
ਆ ਇਸੇ ਕੰਮ
ਬੰਦਾ ਕੋਈ ਬਾਂਹ ਤੋੜੇ, ਕੋਈ ਲੱਤ ਤੋੜੇ, ਇਹ ਥੋੜਾ ਸਿੱਧੀ ਗੋਲੀ ਮਾਰ ਦੇਣੀ ਹੁੰਦੀ ਹੈ ਕਿਤੇ।
ਦਿਲ ਕਿੱਧਰਲੇ ਪਾਸੇ ਦਾ?
ਮੇਰਾ ਇਹ ਬੰਨੇ ਆ, ਮੇਰਾ ਦੂਜੇ ਬੰਨੇ, ਮੈਂ ਚੈੱਕ ਕਰਾਇਆ ਵਾ।
ਕਈਆਂ ਦਾ ਦਿਲ ਦੂਜੇ ਬੰਨੇ ਵੀ ਹੁੰਦਾ ਭਲਾ?
ਹੈਗਾ, ਹੁੰਦਾ।
ਹੁੰਦਾ।
ਮੇਰਾ ਇਹ ਬੰਨੇ ਆ ਕਿ।
ਅੱਛਾ, ਤੁਹਾਡਾ ਪੁੱਠਾ ਵਾ?
ਹਾਂ।
ਕਿਤੇ ਕਿਤੇ 100 ਚੋਂ ਇਹ ਹਨਾ?
ਕੋਈ ਕੋਈ ਦਾ।
ਮੇਰੇ ਨਾਲ ਡਿਊਟੀ ਕਰਦਾ ਮੁੰਡਾ, ਬਾਬੇ ਦਾ ਬੰਦਾ, ਉਹਦਾ ਖੱਬਾ ਸੀ।
ਮੇਰਾ ਖੱਬੇ ਬੰਨੇ।
ਸੱਜੇ ਬੰਨੇ।
100 ਚੋਂ ਕਿਤੇ 10% ਹੁੰਦੇ ਹੋਣੇ ਕਿਸੇ ਦੇ, ਹਨਾ? ਇੱਕ ਸਾਡੇ ਉੱਥੇ ਹੁੰਦਾ ਸੀ, ਇੱਕ ਬੰਦਾ ਹੁੰਦਾ ਸੀ ਮੇਰੀ ਮਾਸੀ ਕੇ ਪਿੰਡ, ਉਹਦੀ ਸ਼ੁਰੂਆਤ ਚੋਂ ਹੀ ਜਨਮ ਸਿਰ ਹੀ ਇੱਕ ਕਿਡਨੀ ਨਹੀਂ ਹੈਗੀ।
ਅੰਕਲ ਨੂੰ ਪਤਾ ਹੀ ਹੋਣਾ ਵਾ।
ਉਹ ਫੌਜੀ ਜਿਹੜਾ ਹੋਲੀ ਫੈਮਿਲੀ ਦੇ ਨਾਲ ਹੀ ਉਹਨਾਂ ਦਾ ਘਰ। ਦੋ ਦੋ ਕੁੜੀਆਂ ਉਹਨਾਂ ਦੀਆਂ।
ਨੀਟੂ ਹੋਣੀ ਅੰਕਲ, ਨੀਟੂ ਦਾ ਡੈਡੀ, ਨੀਟੂ ਦਾਦੇ ਦੀਆਂ।
ਫੌਜੀ ਆ ਉਹਨਾਂ ਦਾ ਡੈਡੀ।
ਅੱਛਾ, ਅੱਛਾ, ਠੀਕ ਆ।
ਹੈਗੇ ਆ ਹੁਣ ਉਹ, ਹੈਗੇ ਆ?
ਉਹਦੇ ਦਾਦੇ ਦੀ ਹੈ ਨਹੀਂ।
ਇਹ ਕਿਡਨੀ ਹੈ ਨਹੀਂ, ਮਤਲਬ ਜਮਾਂਦਰੂ ਹੈ ਨਹੀਂ।
ਜਮਾਂਦਰੂ ਨਹੀਂ।
ਵੇਖ ਲੈ, ਮੇਰੇ ਪਰਮਾਤਮਾ ਨੇ ਸਾਰਾ ਸਰੀਰ ਬਣਾਇਆ ਤੇ ਕਈ ਵਾਰੀ ਮਾਲਕ ਵੀ ਕਈ ਤਾਂ ਕਹਿ ਦਿੰਦੇ ਨੇ ਕੋਈ ਭੁੱਲ ਹੋ ਗਈ।
ਉਹ ਭੁੱਲ ਹੋ ਜਾਂਦੀ।
ਭੁੱਲ ਹੋ ਜਾਂਦੀ, ਕਈਆਂ ਦੇ ਕੰਨ ਨਹੀਂ ਲਾਏ ਹੁੰਦੇ।
ਮਨਜੋਤ, ਤੇਰਾ ਮੂੰਹ ਕਿੰਨਾ ਛਾਵੇਂ ਆਉਣ ਡਿਆ ਹਨੇਰੇ 'ਚ।
ਨਹੀਂ, ਉਹ ਤਾਂ ਕਈ ਉੱਪਰ ਹੁੰਦੀ ਆ ਨਾ ਸਕਿਨ ਉਹ ਹੁੰਦੀ ਆ ਤੇ ਕਈਆਂ ਦੇ ਵੇਖ ਲਓ ਅੰਦਰੋਂ ਹੀ ਸਿਸਟਮ।
ਲੋਏ ਕਰ।
ਅੰਦਰ ਦਾ ਹੀ ਸਿਸਟਮ, ਉਹਦੇ ਅੰਦਰ ਮਸ਼ੀਨਰੀ ਲਾਈ ਨਹੀਂ, ਭੁੱਲ ਗਿਆ ਲਾਉਣੀ। ਸਾਡੇ ਇੱਕ ਪਿੰਡ ਬੰਦਾ ਸੀ, ਉਹਦਾ ਇਹੋ ਕੱਲੀ ਆ ਜਿਹੜੇ ਥੱਲੇ ਲਮਕਦੀਆਂ ਨਾ ਪਾਪੜੀਆਂ, ਇਹੀ ਕੰਨ, ਕੋਈ ਨਹੀਂ ਹੈਗਾ, ਇੰਨਾ ਹੀ ਬਸ ਸਿੱਧੀਆਂ ਹੀ ਮੋਰੀਆਂ ਸੀ।
ਕਿਹਦੇ ਸੀ?
ਬੁੱਚੇ ਦੇ।
ਹਾਂ, ਬੁੱਚੇ ਦੇ।
ਵਿਟਵੀਂ ਵੀ ਹੈਗੀ, ਉਹਦੇ ਵੀ ਆਹੋ ਹੀ, ਤੇ ਉਹਦਾ ਡੈਡੀ ਕਹਿੰਦਾ, ਲੈ ਜਿੱਥੇ ਖਰਚਾ ਹੋਣਾ ਸੀ ਉਹ ਲਾ ਤੇ ਬਾਬੇ ਨੇ।
ਆਹ ਵੀ ਜਾਂ ਇਹ ਨਾ ਲਾਉਂਦਾ।
ਆਹੋ, ਵੀ ਇਹਦੇ 'ਚ ਤੇ ਫਿਰ ਵਾਲੀਆਂ ਪਾਉਣੀਆਂ ਪੈਣੀਆਂ ਸੀ।
ਤੇ ਉਹ ਫੇਰ ਪਤਾ ਸੀ ਕਿ ਕੁੜੀ ਵਿਚਾਰੀ ਨੂੰ ਰੀਝ ਰਹਿ ਜਾਊਗੀ ਤੇ ਉਹ ਕੀ ਕਰੂਗੀ, ਹਨਾ?
ਏਦਾਂ ਕਰਕੇ ਮੋਰੀਆਂ ਕੰਨਾਂ 'ਚ ਤੇ ਆ ਬਸ ਜਿਹੜੀਆਂ ਨੇ ਏਦਾਂ, ਉਹ ਥੋੜੀਆਂ।
ਪਾਪੜੀ, ਪਾਪੜੀ ਕਹਿ ਦਿੰਦੇ ਆਪਾਂ ਕੰਨ ਦੀ ਪਾਪੜੀ।
ਹੁਣ ਆਪਣੀ ਅੰਮ੍ਰਿਤ ਦਾ ਵੀ ਸੀਗਾ। ਕੰਨ ਦੋ ਪਾਪੜੀਆਂ ਲੱਗੀਆਂ।
ਉਹਦੇ ਦੋ ਡਬਲ
ਆਹੋ, ਕਟਾਂ ਜਿਹਾ ਬਣਿਆ ਸੀ ਨਾ।
ਕਟਾਂ ਨਹੀਂ ਨਾ, ਪਿੱਛੇ ਇੱਕ ਲੱਗੀ ਵੱਖਰੀ ਪਾਪੜੀ ਤੇ ਇੱਕ ਅਗਾੜੀ ਪਾਪੜੀ ਲੱਗੀ।
ਨਾ ਹੁੰਦੇ ਤੇ ਡੁਪਲੀਕੇਟ ਲੱਗ ਜਾਣੇ, ਹੋਰ ਫਿਰ ਕੀ ਹੋਣਾ ਸੀ?
ਨਹੀਂ, ਡੁਪਲੀਕੇਟ ਥੋੜਾ, ਉਹ ਗੱਲ ਬਣਦੀ ਜੋ ਓਰੀਜਨਲ ਹੋਵੇ।
ਲੱਗ ਜਾਂਦੇ ਆ।
ਉਹ ਤੇ ਬਸ ਸਜਾਵਟ ਵਾਸਤੇ ਹੁੰਦੇ ਆ, ਓਦਾਂ ਕੋਈ ਗੱਲ ਨਹੀਂ।
ਸਜਾਵਟ ਵਾਸਤੇ।
ਨਹੀਂ ਤੇ ਹੁਣ ਆ ਜਿਹੜੇ ਸਾਊਥ ਅਫਰੀਕਾ ਵਾਲੇ ਆ, ਉਹਨਾਂ ਦੇ ਵਾਲ ਹੈ ਨਹੀਂ, ਉਹ ਡੁਪਲੀਕੇਟ ਵਾਲ ਹੀ ਲਾਉਂਦੇ ਆ।
ਹੋਰ।
ਕੁੜੀਆਂ ਡੁਪਲੀਕੇਟ ਵਾਲ ਲਾਉਂਦੀਆਂ, ਉੱਥੇ ਘੋਨੀਆਂ ਕੁੜੀਆਂ ਸਾਰੀਆਂ। ਕਿਉਂਕਿ ਮੈਂ ਸਾਊਥ ਅਫਰੀਕਾ 'ਚ ਰਹਿ ਕੇ ਆਇਆ।
ਓ ਭਾ, ਤੇਰੀ ਵਹੁਟੀ ਨੂੰ ਵੀ ਲੋਕੀ ਆਖਣ ਡਏ ਵਿਗ ਲਵਾ ਲਓ। ਤੁਸੀਂ ਲੋਕਾਂ ਦੀਆਂ ਗੱਲਾਂ ਕਿਉਂ ਕਰਦੇ ਆ? ਆਪਣੀ ਗੱਲ ਕਰੋ ਘਰ ਦੀ।
ਇਹ ਵੇਖੋ ਲਾਉਣੀ ਤੂੰ ਲਾਉਣੀ, ਮੈਨੂੰ ਹੁਣ ਕੀ ਪਤਾ ਕਿੱਥੋਂ ਲੱਗੀ।
ਤੁਹਾਨੂੰ ਕਿਹੜੀ ਗੱਲੋਂ ਆਖਣ ਲੱਗ ਗਏ ਆ?
ਕੀ ਪਤਾ ਹੁਣ ਮੈਨੂੰ ਕਿੰਨੇ ਆਖਿਆ, ਕਿੰਨੇ ਨਹੀਂ। ਮਨਪ੍ਰੀਤ।
ਹਾਂਜੀ।
ਦੱਸੋ ਕਿੰਨੇ ਆਖਿਆ ਵੀ ਵਿਗ ਲਾਉਣੀ ਆਂਟੀ ਨੇ?
ਵਿਗ।
ਇਹ ਡਾਕਟਰ ਸੁਸ਼ੀਲ ਖੁੱਲਰ ਦਾ ਸਪੈਸ਼ਲ ਮੈਸੇਜ ਸੀਗਾ।
ਅੱਛਾ।
ਹਾਂ, ਵੀ ਉਹ ਦਵਿੰਦਰ ਦਾ ਜਿਹੜਾ ਮੱਥਾ ਨਾ ਉੱਚਾ ਨੀਵਾਂ ਜਿਹਾ ਲੱਗਦਾ ਵਾ ਵਾਲ, ਤੇ ਉਹਦੇ ਕਰਕੇ ਉਹਨੂੰ ਲਵਾ ਦਿਓ ਵਿਗ।
ਨਹੀਂ, ਅਸੀਂ ਤੇ ਚਾਅ ਨਾਲ ਸਗੋਂ ਉੱਚੇ ਮੱਥੇ ਵਾਲੀ ਆਖਣ ਡਏ ਪਏ ਇਹਨੂੰ। ਇਹਦੇ ਵਿੱਚ ਕਿਹੜੀ ਗੱਲ ਵਾ?
ਹੋਰ ਕੋਈ ਨਹੀਂ ਉੱਚਾ ਹੋਇਆ ਤੇ
ਡਾਕਟਰ ਸਾਹਿਬ ਮੁੜ ਕੇ ਮੇਰੇ ਕੋਲ ਨਹੀਂ ਆਖਿਆ, ਮੈਂ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ, ਮੁੜ ਕੇ ਮੇਰੇ ਕੋਲ ਨਹੀਂ ਆਖਿਆ ਜਾਣਾ।
ਫੋਨ ਆਇਆ ਤੇ ਹੈਗਾ ਸੀਗਾ।
ਅੰਕਲ ਜੀ, ਉਹ ਦੱਸਿਆ ਨਹੀਂ ਕਿਸੇ ਨੇ, ਦਾਈ ਮੱਥਾ ਨੱਪਣਾ ਭੁੱਲ ਗਈ। ਉਹ ਮੱਥਾ ਮੁੱਥਾ, ਕਈ ਨੱਕ ਤਿੱਖਾ ਕਰਦੇ, ਕਈ ਮੱਥਾ ਨੱਪਦੇ ਆ।
ਨਹੀਂ, ਨਹੀਂ, ਨਹੀਂ।
ਕੋਈ ਨਹੀਂ ਕੀਤਾ ਜਾਂਦਾ।
ਨਹੀਂ, ਨਹੀਂ, ਨਹੀਂ। ਉਹ ਇਹਦੀ ਮਾਂ ਨੇ ਏਦਾਂ ਮੱਥੇ ਤੇ ਹੱਥ ਮਾਰ ਮਾਰ ਕੇ ਕੀ ਪੱਥਰ ਜੰਮ ਪਿਆ, ਕੀ ਪੱਥਰ ਜੰਮ ਪਿਆ, ਉਹ ਤਾਂ ਹੀ ਵਾਲ ਪਛਾਂਹ ਨੂੰ ਚਲ ਗਏ ਆ।
ਜੇ ਉਹ ਪੱਥਰ ਨਾ ਜੰਮਿਆ ਤਾਂ ਤੂੰ ਸਾਰੀ ਉਮਰ ਛੜਾ ਰਹਿਣਾ ਸੀ।
ਆਹੋ, ਮੈਨੂੰ ਮੇਰੇ ਵਾਸਤੇ ਕੋਈ ਲੱਭਣੀ ਨਹੀਂ।
ਤੇ ਨਹੀਂ, ਜੇ ਕਹਿ ਦਈਦਾ ਪੱਥਰ ਸਾਡੇ ਘਰ ਛੱਡ ਜਾ ਤੇ ਤਾਂ ਵੀ ਨਹੀਂ ਛੱਡ ਕੇ
ਤਾਂ ਵੀ ਮੰਨਦਾ।
ਨਹੀਂ, ਮੈਂ ਤਾਂ ਆਖਿਆ ਰੱਖ ਲਓ, ਜੇ ਤੁਸੀਂ ਰੱਖਣ ਵਾਲੇ ਹੋ।
ਅੱਜ ਨਹੀਂ ਨਾ, ਚਾਅ ਪੂਰਾ ਕਰ ਹੀ ਦੇਣਾ ਅੱਜ ਇਹਨਾਂ ਨੂੰ, ਅੱਡ ਅੱਡ ਕਰ ਹੀ ਦੇਣਾ।
ਮਨਪ੍ਰੀਤ, ਪੱਥਰ ਮਾਂ ਵਾਸਤੇ ਸੀ, ਅੰਕਲ ਵਾਸਤੇ ਥੋੜੀ ਪੱਥਰ।
ਅੰਕਲ ਵਾਸਤੇ ਹੀਰਾ।
ਹਾਂ। ਨਹੀਂ, ਹੀਰਾ ਤੇ ਨਹੀਂ, ਹੀਰ ਵਾ ਕੇ। ਹੀਰ।
ਹੀਰ ਤੇ ਗਾਣਾ ਹੀ ਸੁਣਾ ਦਿਓ ਫਿਰ ਕੋਈ।
ਹਾਂ।
ਸਿਆਲਾਂ ਵਾਲੀ।
ਹੀਰ ਤੇ ਗਾਣਾ ਹੀ ਸੁਣਾ ਦਿਓ।
ਲੱਗਦੀ ਸਾਨੂੰ ਸਿਆਲਾਂ ਵਾਲੀ ਹੀਰ ਦੀ। ਦੱਸ ਕਿੱਥੇ ਸਿਫਤ ਸੁਣਾਵਾਂ ਨੀ ਤੇਰੇ ਨਾਗਣੀ ਚੀਰ ਦੀ।
ਅੰਕਲ, ਆਂਟੀ ਚੀਰ ਵੀ ਕੱਢਦੀ ਆ।
ਆਹੋ, ਇਹ ਨਾਗਣੀ ਚੀਰ ਕੱਢਦੀ ਰਹੀ ਪਹਿਲਾਂ।
ਹਾਂ।
ਉਹ ਕੱਢਦੀ ਨਾ ਨਾਗਣੀ ਚੀਰ ਏਦਾਂ ਕਰਦੀ।
ਐਵੇਂ ਹੀ।
ਆਂਟੀ ਆਂਹਦੀ ਮੈਂ ਕੋਈ ਕਸਰ ਨਹੀਂ ਛੱਡੀ, ਪੈਨਸਲ ਹੀਲ ਤੇ ਮਾਰ ਵਿੰਗੇ ਟੇਢੇ ਚੀਰ, ਸੁਰਖੀ ਬਿੰਦੀ ਕਈ।
ਨਹੀਂ, ਚੀਰ ਦੀ ਗੱਲ ਝੂਠ ਈ ਉਹ ਅੰਕਲ ਦੀ। ਚੀਰ ਚੂਰ ਨਹੀਂ, ਚੀਰ ਤੇ ਮੇਰਾ ਜਦੋਂ ਉਹਦੀ ਗੱਲ ਕਰੋ, ਮੱਥਾ ਉੱਚਾ ਵਾ ਤੇ ਜਦੋਂ ਚੀਰ ਮੈਂ ਸਿੱਧਾ ਕੱਢਾਂ ਤੇ ਆਟੋਮੈਟਿਕ ਵਿੰਗਾ ਹੋ ਜਾਂਦਾ ਓਦਾਂ ਹੀ।
ਤੇ ਮੈਂ ਕਿਹਾ, ਮੈਂ ਲੈ, ਮੈਂ ਭੁਲੇਖੇ 'ਚ ਹੀ ਰਿਹਾ, ਮੈਂ ਆਖਿਆ ਨਾਗਣੀ ਚੀਰ ਬਣਾਉਂਦੀ ਆ।
ਆਹੋ। ਤੁਸੀਂ ਆਪ ਕਿਸੇ ਦਿਨ ਕੋਸ਼ਿਸ਼ ਕਰ ਦਿੰਦੇ ਆ, ਹੁਣ ਤੇ ਸਮਾਂ ਲੰਘ ਚੁੱਕਾ ਵਾ, ਹੁਣ ਤੇ ਚਲੋ ਯਾਦ ਕਰਨ ਵਾਲੀ ਗੱਲ ਵਾ।
ਬੰਦਾ ਬੁੱਢਾ ਹੋ ਜਾਂਦਾ, ਰੂਹ ਬੁੱਢੀ ਨਹੀਂ ਹੁੰਦੀ।
ਮੈਂ ਪਤਾ ਕੀ ਕਹਿੰਦੀ ਆ, ਮਹਾਰਾਜ ਦੀ ਬਣਾਈ ਚੀਜ਼ ਨੂੰ ਨਾ ਨਿੰਦਿਆ ਨਾ ਕਰੋ।
ਨਾ, ਨਾ।
ਸਿੱਧੀ ਗੱਲ ਵਾ।
ਬਿਲਕੁਲ।
ਕਿਸੇ ਦਾ ਮੱਥਾ ਉੱਚਾ, ਕਿਸੇ ਦਾ ਨਿੱਕਾ, ਕਿਸੇ ਦਾ ਨੱਕ ਵੱਡਾ, ਕਿਸੇ ਦੇ ਬੁੱਲ੍ਹ ਵੱਡੇ, ਏਦਾਂ ਹੀ ਆ। ਹੁਣ ਆਂਟੀ ਦਾ ਮੱਥਾ ਥੋੜਾ ਉੱਚਾ ਵਾ ਤੇ ਕਈਆਂ ਦਾ ਮੱਥਾ ਬਹੁਤ ਛੋਟਾ।
ਉੱਚੇ ਮੱਥੇ ਵਾਲਾ ਕਰਮਾਂ ਵਾਲਾ ਹੁੰਦਾ ਕਹਿੰਦੇ ਆ।
ਇੱਕ ਗੱਲ ਹੋਰ ਵੀ ਆ, ਮੇਰੇ ਪਰਮੇਸ਼ਰ ਨੇ ਇਹ ਚੀਜ਼ ਪਰਮੇਸ਼ਰ ਦੀ ਬਣਾਈ ਹੋਈ ਆ।
ਆਹੋ।
ਤੇ ਇੰਨੀ ਸ੍ਰਿਸ਼ਟੀ ਨੇ ਸਾਜ ਦਿੱਤੀ, ਇੱਕ ਦੂਜੇ ਦਾ ਇੱਕ ਦੂਜੇ ਨਾਲ ਚਿਹਰਾ ਨਹੀਂ ਰਲਣ ਦਿੱਤਾ।
ਰਲਿਆ।
ਨਹੀਂ ਤੇ ਇੱਥੇ ਦੁਨੀਆ ਦੇ ਲੜ ਲੜ ਮਰਦੇ ਨੇ, ਆਹ ਬੰਦਾ ਮੇਰਾ, ਬੁੱਢੀ ਮੇਰੀ।
ਪਰ ਇਹ ਹੀ ਤੇ ਰੱਬ ਨੇ ਜ਼ਰੂਰੀ ਹੈ ਨਾ, ਜਿਨ੍ਹਾਂ ਨੂੰ ਨਹੀਂ ਸੋਹਣੇ ਬਣਾਇਆ, ਉਹਨਾਂ ਨੂੰ ਕਿਉਂ ਨਹੀਂ ਸੋਹਣੇ ਬਣਾਇਆ?
ਕਿੱਦਾਂ?
ਇਹ ਸਾਰਿਆਂ ਨੂੰ ਸੋਹਣੇ ਬਣਾ ਦਿੰਦਾ, ਉਹਦੇ ਕੋਲ ਕਿਹੜਾ ਉਹ ਵੀ ਪੈਸੇ ਦੇ ਕੇ ਲੈਣ ਡਿਆ।
ਲੈ ਜਿਹੜੇ ਕਈ ਐਡੇ ਸੋਹਣੇ ਹੁੰਦੇ ਆ, ਉਹਨਾਂ ਦੀ ਕਿਸਮਤ ਕਿੰਨੀ ਮਾੜੀ ਹੁੰਦੀ ਆ।
ਭੇਜਦਾ ਵਾ ਨਾ, ਉਹਦੇ ਕੰਨ 'ਚ ਫੂਕ ਮਾਰ ਦੇਣੀ, ਤੇਰੇ ਤੋਂ ਸੋਹਣਾ ਕੋਈ ਨਹੀਂ ਹੈ।
ਹਾਂ, ਇਹੋ ਗੱਲ ਕਹਿੰਦਾ ਕਿ ਆਂਹਦਾ ਤੇਰੇ ਤੋਂ ਸੋਹਣਾ ਨਹੀਂ ਕੋਈ ਹੋਰ ਵੀ ਹੈਗਾ। ਤੇ ਸ਼ੀਸ਼ੇ ਵੇਖਿਓ।
ਪਰ ਜਿਹੜੇ ਆਉਂਦੇ ਨਾ ਲੋਕ, ਉਹ ਕੰਨਾਂ 'ਚ ਕਹਿ ਕਹਿ ਕੇ ਤੇਰਾ ਆਹ ਵੱਡਾ, ਤੇਰਾ ਆਹ ਨਿੱਕਾ, ਤੇਰੀ
ਤੂੰ ਮੈਨੂੰ ਇਹ ਦੱਸ, ਤੁਸੀਂ ਆਪਣੇ ਆਪ ਨਾਲ ਪਿਆਰ ਕਰੋ, ਕੋਈ ਜੋ ਮਰਜ਼ੀ ਕਹੀ ਜਾਵੇ। ਹਾਂ, ਹੁਣ ਮੈਨੂੰ ਜੋ ਮਰਜ਼ੀ ਕਹਿੰਦੇ ਸੀ, ਮੈਂ ਆਪਣੇ ਆਪ ਨਾਲ ਬੜੀ ਖੁਸ਼ ਸੀ।
ਕਈਆਂ ਦਾ ਪਤਾ ਕੀ ਹੁੰਦਾ?
ਇਹ ਨੈਗੇਟਿਵ ਹੋ ਜਾਂਦਾ ਮਾਈਂਡ।
ਐਵੇਂ ਹੋ ਜਾਂਦਾ? ਸਾਡਾ ਤਾਂ ਕਦੀ ਹੋਇਆ ਨਹੀਂ, ਮੇਰਾ ਨਹੀਂ ਕਦੀ ਹੋਇਆ।
ਆਪਾਂ ਨੇ ਕਦੀ ਟੈਨਸ਼ਨ ਨਹੀਂ ਲਈ ਹਜੇ ਤੱਕ।
ਮੇਰਾ ਕਦੀ ਨਹੀਂ ਹੋਇਆ ਦੀਦੀ।
ਕਈ ਵਾਰੀ ਪਤਾ ਕੀ ਹੁੰਦਾ ਵਾ ਵੀ ਜਿੰਨੇ ਕਿਸੇ ਨੇ ਕਿਸੇ ਦੀ ਨਿੰਦਿਆ ਕਰਨੀ, ਉਹਨੇ ਕਰੀ ਜਾਣੀ ਹੈ।
ਜਿਹੜੀ ਨਿੰਦਿਆ
ਜਿਹਨੇ ਨਹੀਂ ਕਰਨੀ, ਉਹਨੇ ਨਹੀਂ ਕਰਦਾ, ਉਹ ਕਹਿੰਦੇ ਨਹੀਂ।
ਉਹ ਭਾਵੇਂ ਕਿੰਨਾ ਵੀ ਕੋਈ ਸੋਹਣਾ ਹੋਵੇ ਨਾ, ਉਹਨੇ ਕੋਈ ਨਾ ਕੋਈ ਨੁਕਸ ਉਹ ਚ ਕੱਢ ਹੀ ਦੇਣਾ ਵਾ।
ਫਿਰ ਇਹਦਾ ਮਤਲਬ ਇਹ ਵਾ ਵੀ ਅਗਲੇ ਦੇ ਦਿਲ 'ਚ ਸਾੜਾ ਵਾ ਤੇ ਤਾਂ ਹੀ ਤੁਹਾਨੂੰ ਉਹ ਮਾੜਾ ਕਹਿ ਕੇ ਗਿਆ ਵੀ ਉਹਨੂੰ ਨੁਕਸ ਕੱਢ ਗਿਆ ਵੀ ਤੂੰ ਸਾੜੀ ਰਹਿ ਬੈਠ
ਪਰ ਮੈਂ ਇੱਕ ਗੱਲ ਕਹਿਣਾ ਵਾਂ, ਭਾਵੇਂ ਕੋਈ ਮਾੜਾ ਆਖੇ, ਕੋਈ ਚੰਗਾ ਆਖੇ, ਪਰ ਭਾਵੇਂ ਮਾੜੇ ਦੇ ਨਾਲ ਹੀ ਬੰਦਾ ਯਾਦ ਤੇ ਕਰਦਾ ਨਾ ਕਿਸੇ ਨੂੰ। ਸਾਡੀ ਯਾਦ ਤੇ ਕਿਸੇ ਨੂੰ ਆਉਂਦੀ, ਭਾਵੇਂ ਸਾਨੂੰ ਕੋਈ ਮਾੜਾ ਹੀ ਆਂਹਦਾ।
ਉਹ ਤੇ ਫਿਰ
ਸਾਡੀ ਯਾਦ ਤੇ ਆਉਂਦੀ ਆ।
ਹੁਣ ਮਨਪ੍ਰੀਤ ਮਨ ਤੇ ਲਾਉਂਦੀ ਆ, ਆਂਦੀ ਤੇ ਮੈਨੂੰ।
ਹਾਏ, ਮੈਂ ਕੀ ਕਰਦੀ, ਜੇ ਮੈਂ ਵਿਆਹੀ ਆਈ ਸੀਗੀ ਤੇ ਮੈਂ ਹਨਾ ਉਹ ਫੋਟੋ ਤੇ ਵੇਖ ਕੇ ਹੌਲੀ ਜਿਹੀ ਪਤਲੀ ਸੀਗੀ। ਉਹਨੇ ਇਹਨਾਂ ਨੇ ਕਹਿਣਾ ਪਤਲੀ ਬੜੀ ਆ, ਮੋਟੀ ਹੋ ਜਾ, ਮੋਟੀ ਹੋ ਜਾ, ਹਨਾ। ਉਹ ਜਿੱਦਾਂ ਮਤਲਬ ਪਰਸਨੈਲਿਟੀ ਜਿਹਾ ਸਰੀਰ ਰਿਹਾ, 2-2.5 ਸਾਲ ਰਿਹਾ ਹਨਾ, ਫੇਰ ਮੈਂ ਜ਼ਿਆਦਾ ਫੁੱਲ ਗਈ। ਹੁਣ ਮੈਨੂੰ ਸਾਰੇ ਕਹਿੰਦੇ ਪਤਲੀ ਹੋ ਜਾ, ਪਤਲੀ ਹੋ ਜਾ। ਹੁਣ ਮੈਂ ਦੱਸ ਕੀ ਕਰਨਾ? ਐਕਸਰਸਾਈਜ਼ ਕਰਦੀ ਆ ਤੇ ਪਥਰੀਆਂ ਹਿੱਲ ਜਾਂਦੀਆਂ, ਪੀੜ ਹੁੰਦੀ ਆ, ਹੈਂ?
ਇੱਕ ਸਿਆਪਾ ਵਾ।
ਤੇ ਫੇਰ ਹਨਾ ਜੇ ਮੈਂ ਡਾਈਟ ਕਰਦੀ ਆ, ਫੇਰ ਮੇਰਾ ਕਿਸੇ ਵੱਲ ਵੇਖ ਕੇ ਖਾਣ ਨੂੰ ਜੀ ਕਰ ਪੈਂਦਾ ਵਾ।
ਇੱਕ ਗੱਲ ਨੋਟ ਕਰੀ, ਜਿੱਦਣ ਬੰਦਾ ਕਹੇ ਮੈਂ ਡਾਈਟ ਕਰਨੀ ਹੈ, ਉਹਦੇ ਜਿਹੜਾ ਉਹਦੇ ਕਦੀ ਨਹੀਂ ਖਾਧਾ, ਉਹ ਘਰ ਸਾਡੇ ਆਉਣਾ ਹੀ ਆਉਣਾ।
ਇਹ ਕੁਦਰਤੀ
ਜਦੋਂ ਮੈਂ ਡਾਈਟ ਸ਼ੁਰੂ ਕਰਦੀ, ਉਦੋਂ ਮੈਨੂੰ ਕੋਈ ਨਾ ਕੋਈ ਡੱਬਾ ਦੇ ਜਾਂਦਾ ਵਾ। ਹਾਂ, ਕਿੰਨੇ ਵਾਰੀ ਮੈਂ ਪਤਾ ਨਹੀਂ ਕਿੰਨੇ ਕੁ ਪੈਸੇ, ਕਦੀ ਫਰਟੈਲੋ ਦੀ ਡਾਈਟ ਲੈ ਲਾ, ਕਦੀ ਹਰਬਲ ਲਾਈਫ ਲੈ ਲਾ, ਕਦੀ ਕੁਛ ਕਰ ਲਾ, ਕਦੀ ਕੁਛ ਕਰ ਲਾ। ਫਿਰ ਸਾਈਕਲ ਲਿਆਂਦਾ ਐਕਸਰਸਾਈਜ਼ ਵਾਲਾ, ਉਹਦੇ ਨਾਲ ਉਹ ਪੀੜ ਹੁੰਦੀ ਰਹੀ ਤੇ ਮੈਂ ਖਰੇ ਮੈਨੂੰ ਖੱਲੀਆਂ ਪੈ ਗਈਆਂ ਤੇ ਉਹ ਮੈਂ ਪੱਥਰੀ ਦੀ ਪੀੜ ਇੰਨੀ ਜਰਦੀ ਰਹੀ, ਇੰਨੀ ਔਖੀ ਰਹੀ ਮੈਂ। ਫਿਰ ਮੈਂ
ਹੁਣ ਫੇਰ ਮਨਪ੍ਰੀਤ ਦੀ ਪ੍ਰੋਬਲਮ ਦਾ ਹੱਲ ਵੀ ਕੋਈ ਦੱਸੇ ਨਾ ਫੇਰ।
ਆਹੋ।
ਮਨਪ੍ਰੀਤ ਕੀ ਕਰੇ ਵਿਚਾਰੀ?
ਇਹਦੀ ਪੱਥਰੀ ਦਾ ਇਲਾਜ ਸਾਡੇ ਕੋਲ ਹੈਗਾ ਵਾ 150 ਰੁਪਈਆ।
ਨਹੀਂ, ਉਹ ਤੇ ਖਾ ਲਈ ਆ।
ਖਾਧੀ?
ਹਾਂ, ਉਹ ਖਾ ਲਈ। ਹੁਣ ਮੈਂ ਐਕਸਰਸਾਈਜ਼ ਕਰਕੇ ਵੇਖੀ।
ਮੇਰੀ ਗੱਲ ਦੀਦੀ, ਮੈਂ ਕਿੰਨੀ ਪਹਿਲਾਂ ਮੈਂ ਪਤਲੀ ਆ ਨਾ।
ਡੈਡੀ ਘਰੇ?
ਨਹੀਂ, ਡੈਡੀ ਚਲੇ ਗਏ।
ਮੈਂ ਹੁਣ ਥਾਇਰਾਇਡ ਨਾਲ ਮੇਰਾ ਮੂੰਹ ਕਿੰਨਾ ਮੋਟਾ ਹੋਇਆ, ਸੁੱਜ ਫੁੱਲ ਜਾਂਦਾ ਜਦੋਂ ਮਰਜ਼ੀ, ਕਈ ਕਈ ਵਾਰ ਸਵੇਰੇ ਵੀ ਮੋਟਾ ਹੋਇਆ ਹੁੰਦਾ। ਤੇ ਹੁਣ ਜੇ ਕੋਈ ਕਹਿ ਦੂਗਾ ਤੇਰਾ ਮੂੰਹ ਮੋਟਾ ਹੋ ਗਿਆ ਤੇ ਹੋ ਗਿਆ ਤੇ ਹੋ ਗਿਆ, ਹੋ ਗਿਆ, ਹੁਣ ਫੇਰ ਕੀ ਕਰੀਏ?
ਬਲਜੀਤ ਨੇ ਵੇਖ ਲਾ ਆਪਣੇ ਗੰਨ ਨਾਲ ਦਾ ਹੀ ਸੂਟ ਪਾਇਆ, ਵੇਖ ਲਾ ਰੰਗ ਵੀ ਗੰਨ ਨਾਲ ਦਾ ਹੀ।
ਆਹੋ।
ਆਹ ਵੇਖ ਲਾ।
ਹਥਿਆਰ ਰੱਖੇ ਉਹਨੇ ਆਪੇ, ਕਿਸੇ ਨੂੰ ਪਤਾ ਨਾ ਲੱਗੇ ਵੀ ਇਹਦੇ ਕੋਲ ਹਥਿਆਰ ਹੈਗਾ।
ਮਾਮੀ ਜੀ, ਵੀਰ ਕਹਿੰਦੇ ਤੇ 150 ਰੁਪਈਆ ਲਾਜ ਦਾ ਹੋ ਗਿਆ।
ਫੌਜੀ ਸੂਟ।
ਮੈਂ ਕਿਹਾ ਨਾਲ ਜਾ ਕੇ ਮੈਂ ਤੁਹਾਡੇ ਨਾਲ ਦਵਾਈ ਤੇ ਲੈ ਕੇ ਆਈ ਸੀ। ਕਹਿੰਦੇ ਹੁਣ ਠੀਕ ਆ। ਮੈਂ ਹੁਣ ਮੈਂ ਐਕਸਰਸਾਈਜ਼ ਨਹੀਂ ਕਰਕੇ ਵੇਖੀ।
ਤੂੰ ਕਰਕੇ ਵੇਖ ਨਾ।
150 ਰੁਪਈਏ ਚ ਪੱਥਰੀ ਦਾ ਇਲਾਜ ਹੋ ਗਿਆ?
ਹਾਂ, ਪੁੱਛ ਲਓ, 150 ਪੱਥਰੀ ਬਾਹਰ।
ਪੱਥਰੀ ਦਾ ਕਿ ਮੋਟੇ ਹੋਣ ਦਾ?
ਪੱਥਰੀ, ਸ਼ਰਤੀ ਦਾ ਇਲਾਜ।
ਮੋਟੇ ਹੋਣ ਦਾ।
ਅੱਛਾ, ਪਤਲੇ ਹੋਣ ਦਾ।
ਪਤਲੇ।
ਨਹੀਂ, ਗੁਰਦੇ ਦੀ ਸੀ ਪੱਥਰੀ?
ਨਹੀਂ, ਪੱਥਰੀ ਦਾ।
ਗੁਰਦੇ ਦੀ ਪੱਥਰੀ।
ਹਾਂ, ਗੁਰਦੇ 'ਚ ਪੱਥਰੀ।
ਕਿੰਨੇ ਚਿਰ ਚ?
5.5 mm ਦੀ ਸੀ।
8-10 ਦਿਨਾਂ ਦੇ ਵਿੱਚ ਵਿੱਚ।
ਨਿਕਲ ਗਈ?
ਹੈਂ?
ਨਿਕਲ ਗਈ।
ਉਹ ਤੇ ਮੈਂ ਕਹਿਣ ਡਈ ਵੀ ਹੁਣ ਮੈਂ ਐਕਸਰਸਾਈਜ਼ ਨਹੀਂ ਕੀਤੀ ਤੇ ਉਹ ਹਿੱਲੀ ਨਹੀਂ।
ਅੱਛਾ, ਉਹ ਕਿੱਥੋਂ, ਕਿੱਦਾਂ?
ਆ ਟਾਂਡੇ ਕੋਟਲੀ ਜੱਟ।
ਪੀੜ ਹੋਊਗੀ ਤੇ ਫੇਰ ਹੀ ਪਤਾ ਲੱਗੂਗਾ।
ਹਾਂ।
ਨਹੀਂ, ਉਹ
ਉੱਥੇ ਇੱਕ
ਮੈਂ ਸਕੈਨਿੰਗ ਕਰਵਾਈ ਨਹੀਂ ਅਜੇ।
ਹਾਂ।
ਕਰਵਾ ਲੈਣੀ ਚਾਹੀਦੀ।
ਉਹਨਾਂ ਦੇ ਘਰੇ ਹੀ ਆ, ਉਹ ਬਣਾਉਂਦੇ
ਹੁਣ ਗਰਮੀਆਂ ਲੰਘਦੀਆਂ ਫੇਰ ਕਰਵਾਉਂਗੀ।
ਹਾਂ।
ਮੈਂ ਮੇਰੇ ਵੀ ਉਹ ਖਾਧੀ, ਉੱਥੇ ਇੱਕੋ ਸ਼ੀਸ਼ੀ ਲਿਆਂਦੀ ਸੀ।
ਹਾਂ।
ਤੇ ਪੀੜ ਹੀ ਬੜੀ ਹੁੰਦੀ ਹੈ ਜਦੋਂ ਨਹੀਂ ਪੀੜ ਹੁੰਦੀ, ਫੇਰ ਕੀ
ਅੱਛਾ।
ਫੇਰ ਬਲਜੀਤ ਦੀ ਭਾਬੀ ਦੇ ਆਈ।
ਲੋੜ ਪਈ ਉੱਥੇ ਜਾ ਕੇ ਪੀੜ ਪਾਉਣ ਦੀ।
ਉੱਥੋਂ ਮੈਂ ਤਿੰਨ ਸ਼ੀਸ਼ੇ ਇੱਕੋ ਹੀ ਲੈ ਕੇ ਦਿੱਤੀਆਂ।
ਜ਼ਰੂਰ ਪੱਕੀ ਕਰਨੀ।
ਉਹਦੇ ਮੁੜ ਕੇ ਕਦੀ ਪੀੜੀ ਨਹੀਂ ਹੋਈ, 5-6 ਸਾਲ ਹੋ ਗਏ।
ਤੇ ਫੇਰ ਮਨਪ੍ਰੀਤ ਖਾ ਤੂੰ।
ਹਾਂ, ਮੈਂ ਕਰਾਈ ਸਭ ਕੁਝ।
ਖਾਧੀ ਆ।
ਖਾ ਲਈ ਆ ਹੁਣ।
ਹਾਂ।
ਹੋਰ ਅੰਦਰੋਂ ਮੇਰੇ ਗੁਰਦੇ ਹੀ ਖੁਰ ਜਾਣੇ।
ਤੇ ਠੀਕ ਵਾ ਹੁਣ ਓਦਾਂ ਫਿਰ?
ਕੋਟਲੀ ਜਾਣੇ ਜਿਹੜਾ ਕੱਢ
ਉਹ ਐਕਸਰਸਾਈਜ਼ ਕਰਦਿਆਂ ਹਿੱਲੀ।
ਕੋਟਲੀ
ਉੱਥੇ ਪਿੰਡ 'ਚ ਵਾ ਦੁਕਾਨ। ਹਾਂ ਸੱਚ, ਇਹਨੂੰ ਮਨਪ੍ਰੀਤ ਨੂੰ ਖੜਿਆ ਜਦੋਂ ਪਿਛਲੇ ਲੱਦੀ ਦੀ ਹੋ ਕੇ ਆਏ।
ਜਦੋਂ ਅਸੀਂ ਉੱਥੋਂ ਆਏ।
ਹਾਂ।
ਹੈਗਾ ਚਵਾਨੀ ਪੁੜੀ ਵਾਲਾ ਹੀ ਹੈ ਕਿ ਨਹੀਂ?
ਪਰ ਇਹ ਹੈ ਕਿ ਗਰੰਟੀ ਆ।
ਪਰ ਦੀਦੀ ਨਿਕਲ
ਹੁਣ ਚਵਾਨੀ ਪੂੜੀ ਦਾ ਨਾਂ ਹੀ ਰਹਿ ਗਿਆ ਵਾ ਭੈਣ ਜੀ, ਹੁਣ ਚਵਾਨੀ ਕੌਣ ਲੈਂਦਾ ਵਾ?
ਉਹ ਸ਼ਰਤੀ ਵਾਲਾ ਇਲਾਜ ਵਾ, ਅਸੀਂ ਪਰਖਿਆ ਵਾ।
ਹੂੰ ਹੂੰ।
ਅਸੀਂ ਤੇ ਜਿਹਨੂੰ ਕਿਸੇ ਨੂੰ ਮਾੜੀ ਮੋਟੀ ਚੂੰਬਿਆਂ ਕਰੇ ਉੱਥੇ ਲਾਈਦਾ ਵਾ ਕਿ ਆ ਜਾਓ ਬਈ।
ਦੱਸ ਦੋ ਸਬਸਕ੍ਰਾਈਬਰਾਂ ਨੂੰ ਵੀ ਜੇ ਕਿਸੇ ਨੂੰ ਪੱਥਰੀ ਪਹਿਲੀ ਗੱਲ ਤੇ ਹੋਵੇ ਨਾ ਕਿਸੇ ਨੂੰ, ਤੇ ਚਲੋ ਦੁੱਖ ਸੁੱਖ ਸਰੀਰਾਂ ਦੇ ਨਾਲ ਵਾ, ਹੋ ਵੀ ਸਕਦੀ।
ਜਾਂਦਾ ਵਾ ਪਿੰਡ ਟਾਂਡੇ ਤੋਂ ਉਰਲੇ ਪਾਸੇ।
ਅੱਛਾ।
ਤੇ ਉਹ ਨਹੀਂ, ਅੰਕਲ ਦੀ ਉਮਰ ਤੇ ਏਦਾਂ ਘਰੇ ਹੀ ਦੇਸੀ ਘੀ।
ਡਾਕਟਰ ਵਾ ਕਿ ਨਰਸ ਵਾ?
ਘਰੇ ਹੀ ਆ, ਓਦਾਂ ਪੈਲੀਆਂ ਪੂਲੀਆਂ ਵਾਹੁੰਦੇ ਰਹਿਣਾ ਉਹਨਾਂ ਨੇ ਤੇ ਜਦੋਂ ਕੋਈ ਆ ਗਿਆ ਤੇ ਬਸ ਹੈਂ।
ਉਦੋਂ ਗਏ ਸੀ। ਉਹਨਾਂ ਦੇ ਬੇਬੇ ਆਂਦੀ ਕਿ ਪੁੱਤ ਬਹਿ ਜਾਓ।
ਉਹੀ ਸੇਮ ਦਵਾਈ ਉਹਨਾਂ ਨੇ ਵੀ ਦਿੱਤੀ ਸੀ, ਜਿਹੜੇ ਉਹ ਕੀੜੀ ਵਾਲਾ ਨਹੀਂ, ਜਦੋਂ ਮਨਜੋਤ ਦੇ ਪੀਲੀਏ ਦੇ ਫਾਂਡੇ ਕਰਵਾਏ, ਉਹਨੇ ਵੀ ਉਹੀ ਸੇਮ ਦਿੱਤੀ ਸੀ ਦਵਾਈ।
ਆਹੋ, ਫਿਰ ਦਵਾਈ।
ਮੈਂ ਜ਼ਿਆਦਾ ਮਨਜੋਤ ਵੱਲ ਹੀ ਸੀਗਾ ਨਾ ਮੇਰਾ ਧਿਆਨ।
ਬਾਕੀ ਇਹ ਵੀ ਚਲੋ।
ਹਾਂ।
ਉਹ ਸਲਾਬੀ
ਉਹ ਜਦੋਂ ਕਿਸੇ ਨੂੰ ਆਨੇ ਸੋਭਾ ਆਉਣੀ ਹੋਵੇ ਨਾ, ਸਵਾਦ
ਜਿੱਥੋਂ ਸਵਾਦ ਹੀ ਪੂਰੀ ਤੋਂ ਆ ਜਾਂਦਾ ਆਰਾਮ।
ਵਾਕਿਆ ਸਹੀ ਗੱਲ ਆ।
ਤੇ
ਬਾਕੀ ਚਲੋ ਅਸੀਂ ਤੇ ਤਿੰਨਾਂ ਚੌਹਾਂ ਜਣਿਆਂ ਨੂੰ ਖਵਾ ਲਈ, ਸਾਰਿਆਂ ਦੇ ਠੀਕ ਹੀ ਆ, ਕਿਰਪਾ ਹੀ ਆ, ਨਿਕਲ ਗਈ ਸਾਰਿਆਂ ਦੀ।
ਚਲੋ ਵਧੀਆ।
ਮੈਂ ਕਰਕੇ ਵੇਖੂੰ ਐਕਸਰਸਾਈਜ਼।
ਤੂੰ ਐਕਸਰਸਾਈਜ਼ ਜ਼ਰੂਰ 300 ਰੁਪਇਆ ਲਾਣਾ ਪਹਾੜੀਏ ਦੇ ਯਾਰ।
ਮੈਂ
ਹਾਏ, 1000 ਦੀ।
1000।
ਹਜ਼ਾਰ ਦੀ ਆ।
500 ਦਾ ਤੇਲ ਪਵਾਉਂ ਫਿਰ ਉੱਥੇ
ਉਹ ਭਰਾ, ਤੇਲ ਮੈਂ ਤੈਨੂੰ ਪਵਾ ਦੂੰ, ਚੱਲ ਮੇਰੇ ਨਾਲ।
ਨਹੀਂ, ਮੈਂ ਪਤਾ ਕੀ ਸੋਚਣ ਡਈ ਆ, ਮੈਂ ਕਿਹਾ ਜਿਹੜੇ ਵਿਚਾਰੇ ਜਿਨ੍ਹਾਂ ਦੀ ਬੜੀਆਂ ਪੀੜਾਂ ਵਾਤਾਂ ਹੁੰਦੀਆਂ ਹੁੰਦੀਆਂ, ਐਵੇਂ ਜਾ ਕੇ ਆਪ ਵੀ ਉੱਥੇ ਬਹੂੰਗੀ ਤੇ ਨਾਲੇ ਅਗਲਿਆਂ ਦਾ ਇੱਕ ਇੱਕ ਜਣਾ ਵਧਾਉਂਗੀ।
ਲੈ।
ਹਨਾ?
ਸਕੈਨ ਨਹੀਂ ਕਰਾਉਣੀ?
ਨਹੀਂ, ਮੇਰੀ ਸੁਣ ਲਓ ਗੱਲ ਯਾਰ।
ਸਿਆਲ ਚ ਕਰਾਉਣੀ।
ਹਾਂ, ਕੌਣ ਦਾ?
ਦੁਨੀਆ ਨਾਲੋਂ ਵੱਖਰੀ ਸੋਚ ਵਾਲੀ।
ਸਿਆਲ ਚ ਕਰਾਉਣੀ।
ਆਪ ਪੱਥਰੀ ਵੱਡੀ ਕਰਕੇ ਬਹਿ ਜੇ। ਉੱਥੇ ਜਿਹੜੇ ਉੱਥੇ ਬੈਠੇ ਉਹਨਾਂ ਦਾ ਸੋਚੀ ਜਾਂਦੀ ਆ।
ਆਪ ਇਹ ਪੱਥਰ ਬਣ ਜਾਂਦਾ।
ਸੋਚਦੀ ਆ ਨਾ, ਸਹੀ ਗੱਲ ਆ।
ਨਹੀਂ, ਮੇਰੇ ਤੋਂ ਜਾਣ।
ਮੁੱਕਦੀ ਗੱਲ ਵਾ ਜੀ, ਟਾਈਮ ਹੈ ਨਹੀਂਗਾ, ਉਹਦੇ ਸੁੱਖ ਤੇ ਨੰਬਰ ਲਾਉਣਾ ਪੈਂਦਾ ਜਾ ਕੇ।
ਨਹੀਂ, 1000 ਦੀ ਸਕੈਨ ਤੇ 500 ਦਾ ਤੇਲ, ਤੇ ਜੇ ਡਾਕਟਰ ਨੂੰ ਆਖੀਏ ਵੀ 5-6 ਹਜ਼ਾਰ ਲੈ ਲੈ ਤੇ ਮਸ਼ੀਨ ਘਰੇ ਲਿਆਣ ਕੇ ਕਰ ਜਾ, ਫੇਰ ਚੰਗੀ ਗੱਲ ਆ।
ਮੈਂ ਪਤਾ ਆਂਟੀ ਕੀ ਕਰਦੀ ਹੁੰਦੀ ਸੀ? ਮੇਰੇ ਨਾ ਪਿੱਤੇ 'ਚ ਪੱਥਰੀ 16 'ਚ ਮੈਨੂੰ ਪਤਾ ਲੱਗ ਗਿਆ। ਕੀ ਪਤਾ 14 ਦੀ ਹੋਈ ਕਿ 13 ਦੀ ਹੋਈ, ਪਤਾ ਮੈਨੂੰ 16 'ਚ ਲੱਗਾ। ਮੈਂ ਕੀ ਕਰਨਾ ਵੀ ਸਾਲ ਕੁ 2 ਸਾਲ ਲੰਘਾ ਕੇ ਮੈਂ ਸਕੈਨਿੰਗ ਕਰਾ ਆਉਣੀ।
ਸਕੈਨ ਕਰਾ ਆਉਣੀ,
ਸਕੈਨਿੰਗ ਕਰਾ ਆਉਣੀ ਵੀ ਵੱਡੀ ਹੋਈ ਕਿ ਨਿੱਕੀ ਰਹਿਣੀ ਉਹ ਓਡੀ।
ਓਡੀ ਦੀ ਓਡੀ।
16 ਦੀ ਮੈਨੂੰ ਹੋਈ ਤੇ ਮੈਂ 22 'ਚ ਜਾ ਕੇ ਆਪਰੇਸ਼ਨ ਕਰਾਇਆ। ਮੈਨੂੰ ਸਾਰੇ ਰਿਸ਼ਤੇਦਾਰਾਂ ਨੇ ਦੁਹਾਈ ਪਾਉਣੀ ਵੀ ਤੂੰ ਮਰ ਜਾਣਾ ਈ, ਪਰ ਮੈਂ ਵੀ ਬੜੇ ਹੌਸਲੇ ਵਾਲੀ ਰਹੀ, ਮੈਂ ਨਹੀਂ ਕਦੀ ਚੇਤਾ ਕੀਤਾ ਵੀ ਮੇਰੇ ਕੋਲ ਪੱਥਰੀ।
ਤੇ ਜਦੋਂ ਇਹ ਪੱਥਰੀ ਕਰਾਉਣ ਗਈ ਨਾ, ਐਦਾਂ ਰੋਵੇ ਜਿੱਦਾਂ ਕਿ ਵਧਾਈ ਹੋਣ ਲੱਗੀ ਇਹਦੀ। ਮੰਮੀ ਇਹਨੂੰ ਵੱਧ ਤੇ ਮੰਮੀ ਨੂੰ ਵੱਧ ਉਹ। ਮੈਂ ਕਿਹਾ ਰੱਬ ਦਾ ਵਾਲਾ ਚੁੱਪ ਕਰ ਜਾ, ਕੋਈ
ਮੰਮੀ ਦੇ ਗੱਲ ਲਾ ਕੇ ਰੋਈ ਮੈਂ, ਹੋਰ ਕਿਸੇ ਦੇ।
ਤੇ ਮੰਮੀ ਨੇ ਘਰ, ਮੰਮੀ ਨੇ ਗੱਲ ਲਾ ਕੇ ਰੋਣਾ ਸੀ। ਮੈਂ ਕਿਹਾ ਜਾਣਦੇ ਕੁਛ ਨਹੀਂ, ਕੁਛ ਨਹੀਂ
ਮੰਮੀ ਨੇ ਮੈਨੂੰ ਰਵਾਇਆ ਸੀ।
ਨਹੀਂ ਰੋਈ ਕਿਉਂ? ਪੱਥਰੀ ਕਿਉਂ ਨਿਕਲ ਗਈ ਆ?
ਹਾਏ ਨਹੀਂ, ਆਪਰੇਸ਼ਨ ਕਰਾਉਣ ਚੱਲੀ। ਨਹੀਂ, ਮੈਂ ਨਹੀਂ ਡਰੀ। ਆਪਰੇਸ਼ਨ ਕਰਾਉਣ ਚੱਲੀ ਨਾ ਤੇ ਮੰਮੀ ਦੇ ਰੋਣ ਲੱਗ ਗਈ।
ਉਹ ਤਾਂ ਮਿਲਦੀਆਂ ਹੁੰਦੀਆਂ ਨਾ ਬੁੱਢੀਆਂ, ਜਦੋਂ ਚੰਗਾ ਧੀਏ, ਮਾਲਕ ਤੁਹਾਨੂੰ ਰਾਮਦਾਰੀ ਬਖਸ਼ੇ। ਉਹ ਜਦੋਂ ਆਪਰੇਸ਼ਨ ਤੇ ਲੈ ਕੇ ਜਾਂਦੇ, ਏਦਾਂ ਮਿਲਦੇ ਆ। ਉਹ ਮਿਲਦੇ ਤਾਂ ਮਰੀਜ਼ ਦਾ ਸਗੋਂ ਦਿਲ ਹੋਰ ਤਰ੍ਹਾਂ ਕਰ ਦਿੰਦੇ।
ਨਹੀਂ, ਉਹ ਮੈਂ ਘਰੋਂ ਮਿਲ ਕੇ ਮੰਮੀ ਮੈਨੂੰ ਜੱਫੀ ਪਾ ਕੇ, ਅੱਗੋਂ ਨਹੀਂ ਪਿੱਛੋਂ ਨਹੀਂ, ਤੇ ਉਦੋਂ ਮੈਨੂੰ ਜੱਫੀ ਪਾ ਕੇ ਰੋਣ ਡੈ ਪਈ ਵੀ ਆਂਦੀ ਸੁੱਖੀ ਸੰਦੀ ਘਰ ਆ, ਮੈਨੂੰ ਕੀ ਪਤਾ ਕੀ ਹੁੰਦਾ ਸੀ।
ਮੈਂ ਭਾਬੀ
ਨਹੀਂ, ਆਪਰੇਸ਼ਨ ਦਾ ਡਰ ਹੀ ਹੁੰਦਾ ਵਾ। ਆਪਰੇਸ਼ਨ ਦਾ ਡਰ ਹੀ ਹੈ, ਜਿੱਦਾਂ ਮਰਜ਼ੀ ਹੈ ਨਾ।
ਰਿਸਕ ਵਾ, ਰਿਸਕੀ ਕੰਮ।
ਹੈ। ਡਰ ਸੱਚਾ ਹੀ ਹੈ ਮਨਪ੍ਰੀਤ।
ਸੱਚਾ ਹੀ ਆ।
ਕੋਈ ਪਤਾ ਨਹੀਂ ਹੁੰਦਾ।
ਹੁਣ ਆ
ਭੁੱਲ ਚੁੱਕ ਤੇ ਹਰ ਇੱਕ ਹੋ ਜਾਂਦੀ ਹੈ, ਹਨਾ ਵੀ।
ਇਹ ਹੱਥ ਜੋੜੋ ਕਿ ਮਾਲਕ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖੇ, ਦੁੱਖ ਸੁੱਖ ਸਰੀਰਾਂ ਦੇ ਨਾਲ ਆ, ਜੇ ਕੋਈ ਦੁੱਖ ਹੋਵੇ ਤੇ ਖਰਾਵਾਂ ਹੋਵੇ, ਥੋੜ੍ਹੀ ਦਵਾਈ ਨਾਲ ਛੇਤੀ ਆਰਾਮ ਆ ਜੇ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ। ਮਿਲਦੇ ਆ ਅਗਲੇ ਵਲੋਗ ਦੇ ਨਾਲ। ਰੱਬ ਰਾਖਾ।